Hallelujah! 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 Hallelujah!
ਖੁਸ਼ੀ ਹੋ ਰਹੀ ਆ ਕਿ ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਜ਼ਿਲ੍ਹਾ ਕਮੇਟੀ ਦਾ ਜਿਹੜਾ ਗਠਨ ਹੋਇਆ। ਅੱਜ ਇੱਥੇ ਜਿਹੜਾ 20 ਮੈਂਬਰੀ ਜ਼ਿਲ੍ਹਾ ਕਮੇਟੀ ਦਾ ਗਠਨ ਹੋਇਆ, ਜਿਹਦੇ ਵਿੱਚ ਸਾਡੀ ਮਹਿਲਾ ਵਿੰਗ ਔਰ ਯੂਥ ਵਿੰਗ ਵੀ ਜਿਹੜਾ ਸ਼ਾਮਲ ਆ। ਔਰ ਇਹ ਸਾਨੂੰ ਦੱਸਦੇ ਖੁਸ਼ੀ ਹੋ ਰਹੀ ਆ ਕਿ ਅੱਜ ਸੀਐਨਐਫ ਦਾ ਜਿਹੜਾ ਪਰਿਵਾਰ ਆ, ਹੋਰ ਵੀ ਬਹੁਤ ਵੱਡਾ ਹੋ ਗਿਆ। ਔਰ ਜਿਹੜੇ ਮੁੱਦਿਆਂ ਤੇ ਸੀਐਨਐਫ ਪਿਛਲੇ 30 ਸਾਲਾਂ ਤੋਂ ਸੰਘਰਸ਼ ਕਰ ਰਿਹਾ, ਉਸ ਮੁੱਦਿਆਂ ਨੂੰ ਹੁਣ ਹੋਰ ਵੀ ਜ਼ਿਆਦਾ ਸ਼ਕਤੀਸ਼ਾਲੀ ਤਰੀਕੇ ਨਾਲ ਸੰਘਰਸ਼ ਦੇ ਰੂਪ ਵਿੱਚ ਤਬਦੀਲ ਕਰਕੇ ਅਸੀਂ ਸਰਕਾਰ ਦੇ ਖਿਲਾਫ ਛੇੜਾਂਗੇ, ਤਾਂ ਕਿ ਜਿਹੜੇ ਸਾਡੇ ਮਸਲੇ ਨੇ ਉਹ ਤੁਰੰਤ ਹੱਲ ਹੋਣ। ਬੜੇ ਦੁੱਖ ਦੀ ਗੱਲ ਆ ਕਿ 1961 ਦਾ ਸ਼ਾਮਲਾਟ ਜ਼ਮੀਨ ਐਕਟ ਹੋਣ ਦੇ ਬਾਵਜੂਦ ਵੀ ਹਾਲੇ ਵੀ ਪੰਜਾਬ ਦੇ ਹਜ਼ਾਰਾਂ ਪਿੰਡਾਂ ਵਿੱਚ ਕਬਰਸਤਾਨ ਨੇ। ਦੂਸਰਾ ਜਿਹੜਾ ਆ ਕਿ ਜੇ ਬੱਚੇ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਵਾਸਤੇ ਨੌਕਰੀਆਂ ਨਹੀਂ। ਸੋ ਸਾਡੀ ਸਰਕਾਰਾਂ ਤੋਂ ਇਹ ਮੰਗ ਆ ਕਿ ਜਿਹੜੀਆਂ ਮੁਫਤ ਦੀਆਂ ਰੇਹੜੀਆਂ ਅੱਜ ਉਹ ਲੋਕਾਂ ਨੂੰ ਨਹੀਂ ਚਾਹੀਦੀਆਂ। ਲੋਕ ਜਿਹੜੇ ਆ ਰੁਜ਼ਗਾਰ ਮੰਗਦੇ ਨੇ, ਉਹਨਾਂ ਦੇ ਬੱਚੇ ਜਿਹੜੇ ਵਿਹਲੇ ਘੁੰਮ ਰਹੇ ਨੇ, ਨਸ਼ਿਆਂ ਦੇ ਆਦੀ ਹੋ ਰਹੇ ਨੇ, ਉਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ ਤਾਂ ਕਿ ਉਹ ਸਵੇਰੇ ਕੰਮ ਤੇ ਜਾਣ, ਸ਼ਾਮ ਨੂੰ ਆਪਣੇ ਕਮਾ ਕੇ ਘਰ ਆਉਣ, ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਸਰਕਾਰ ਨੇ ਇਹ ਕਿਹਾ ਸੀ ਕਿ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਦੇਵਾਂਗੇ। ਹੁਣ ਤਾਂ ਸਮਾਂ ਹੀ ਖਤਮ ਹੋ ਚੱਲਾ ਸਰਕਾਰ ਦਾ, ਹਾਲੇ ਤੱਕ ਮਹਿਲਾਵਾਂ ਨੂੰ 1000 ਰੁਪਇਆ ਨਹੀਂ ਦਿੱਤਾ ਔਰ ਅੱਜ ਵੀ ਮਹਿਲਾਵਾਂ ਜਿਹੜੀਆਂ 1000 ਰੁਪਏ ਸਰਕਾਰ ਦਾ ਉਡੀਕ ਰਹੀਆਂ ਨੇ। ਉਸ ਤੋਂ ਇਲਾਵਾ ਸਰਕਾਰ ਨੇ ਕਿਹਾ ਸੀ ਚੰਗੀਆਂ ਸਿਹਤ ਸੇਵਾਵਾਂ ਦੇਵਾਂਗੇ, ਪੰਜਾਬ ਨੂੰ ਸਾਫ਼ ਸੁਥਰਾ ਪਾਣੀ ਦੇਵਾਂਗੇ ਔਰ ਇਹ ਸਾਰੇ ਮੁੱਦੇ ਜਿਹੜੇ ਆ ਅੱਜ ਅਲੋਪ ਹੋਏ ਪਏ ਨੇ, ਲੋਕ ਤਰਾਹ ਤਰਾਹ ਕਰ ਰਹੇ ਨੇ। ਸੋ ਸੀਐਨਐਫ ਜਿਹੜਾ ਉਹਦਾ ਏਜੰਡਾ ਬੜਾ ਕਲੀਅਰ ਆ ਕਿ ਅਗਰ ਸਰਕਾਰ ਲੋਕ ਮੁੱਦਿਆਂ ਤੋਂ ਭੱਜੇਗੀ ਤੇ ਅਸੀਂ ਇਕੱਠੇ ਹੋ ਕੇ ਜ਼ਿਲ੍ਹਾ ਲੈਵਲ ਤੇ ਪਹਿਲੋਂ ਸਾਰੇ ਪ੍ਰੋਗਰਾਮ ਜਿਹੜੇ ਆ ਸਰਕਾਰ ਵਿਰੁੱਧ ਧਰਨੇ ਲਾਵਾਂਗੇ, ਪ੍ਰਦਰਸ਼ਨ ਕਰਾਂਗੇ। ਉਸ ਤੋਂ ਬਾਅਦ ਚੰਡੀਗੜ੍ਹ ਜਾ ਕੇ ਮੁੱਖ ਮੰਤਰੀ ਕੋਠੀ ਦਾ ਵੀ ਘਿਰਾਓ ਕਰਾਂਗੇ। ਇਸ ਲਈ ਸਰਕਾਰ ਤੋਂ ਇਹ ਸਾਡੀ ਮੰਗ ਆ ਕਿ ਜਿੰਨੇ ਵੀ ਇਹ ਮਸਲੇ ਨੇ, ਚਾਹੇ ਉਹ ਸਾਡੀ ਯਰੂਸ਼ਲਮ ਯਾਤਰਾ ਦਾ ਮੁੱਦਾ ਹੋਵੇ, ਚਾਹੇ ਉਹ ਰਾਖਵਾਂਕਰਨ ਦਾ ਮੁੱਦਾ ਹੋਵੇ, ਚਾਹੇ ਜਿਹੜੀ ਸਾਡੀ ਕ੍ਰਿਸਚਨ ਰੈਜੀਮੈਂਟ ਤੋੜੀ ਆ ਉਹਨੂੰ ਬਹਾਲ ਕਰਨ ਦੀ ਗੱਲ ਹੋਵੇ, ਚਾਹੇ ਬੇਘਰ ਲੋਕਾਂ ਦੇ ਘਰਾਂ ਦਾ ਮਸਲਾ ਹੋਵੇ, ਚਾਹੇ ਬੱਚਿਆਂ ਦੇ ਸਕਾਲਰਸ਼ਿਪ ਦਾ ਮਸਲਾ ਹੋਵੇ, ਇਹਨਾਂ ਨੂੰ ਤੁਰੰਤ ਸਰਕਾਰ ਜਿਹੜੀ ਆ ਹੱਲ ਕਰੇ। ਸੋ ਅੱਜ 20 ਮੈਂਬਰੀ ਜਿਹੜੀ ਕਮੇਟੀ ਚੁਣੀ ਗਈ ਆ, ਉਹਦੀ ਮੈਂ ਮੁਬਾਰਕਬਾਦ ਦਿੰਦਾ ਜ਼ਿਲ੍ਹਾ ਫਾਜ਼ਿਲਕਾ ਦੇ ਲੋਕਾਂ ਨੂੰ ਕਿ ਇਹ ਕਮੇਟੀ ਜਿਹੜੀ ਆ ਯੂਨਾਈਟ ਹੋ ਕੇ ਲੋਕਾਂ ਦੇ ਮਸਲਿਆਂ ਦੇ ਹੱਲ ਕਰੇਗੀ। ਖਾਸ ਕਰਕੇ ਜਿੱਥੇ ਕਿਤੇ ਵੀ ਚਰਚ ਦੇ ਉੱਪਰ ਕੋਈ ਹਮਲਾ ਹੁੰਦਾ, ਉੱਥੇ ਕਮੇਟੀ ਇਕਜੁੱਟ ਹੋ ਕੇ ਉਹਦਾ ਸਾਥ ਦੇਵੇਗੀ ਉਸ ਮਸਲੇ 'ਚ ਔਰ ਸੀਐਨਐਫ ਪੂਰਾ ਜਿਹੜਾ ਉੱਥੇ ਖੜਾ ਹੋਏਗਾ ਔਰ ਉਹਨਾਂ ਚਰਚਾਂ ਨੂੰ ਇਨਸਾਫ ਲੈ ਕੇ ਦੇਗਾ। ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਏਗੀ, ਹਰ ਇੱਕ ਨੂੰ ਇਨਸਾਫ ਲੈ ਕੇ ਦਿੱਤਾ ਜਾਏਗਾ। ਇਹਨਾਂ ਤਮਾਮ ਮੁੱਦਿਆਂ ਨਾਲ ਅੱਜ ਬੜੀ ਇੱਕ ਸਫਲ ਮੀਟਿੰਗ ਰਹੀ ਆ। ਮੈਂ ਇੱਕ ਵਾਰ ਫਿਰ ਸਭ ਨੂੰ ਮੁਬਾਰਕਬਾਦ ਦਿੰਦਾ ਹੋਇਆ, ਸਭ ਨੂੰ ਖੁਦਾਵੰਦ ਦੇ ਅਜੀਬ ਤੇ ਬਰਕਤ ਨਾਲ ਸਲਾਮ। Thank you very much.